ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣਾ ਨੇ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜਗਦੀਪ ਸਿੰਘ, ਪਿੰਡ ਨੈਣਿਆ, ਜ਼ਿਲ੍ਹਾ ਬਰਨਾਲਾ, ਠੀਕ ਹੈ, ਤਪਾ ਵੀਰੇ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਭਦੌੜ ਰਹਿ ਜਾਂਦਾ ਇੱਧਰਲੇ ਪਾਸੇ ਬਈ, ਇੱਧਰ ਸੈਣਾ ਰਹਿ ਜਾਂਦਾ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਨੰਬਰ ਆਪਣਾ 7087711953।
ਠੀਕ ਹੈ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ?
ਇਹ ਵੀਰੇ 15 ਦਿਨ ਬਾਕੀ ਆ।
15 ਦਿਨਾਂ ਦੀ ਕੱਚੀ।
ਹਾਂ ਬਾਈ,
ਆਰਡਰ ਦੇਖੋ ਬਾਈ, ਲੈ ਢਿੱਲਾਂ ਢੁੱਲਾਂ ਦਿਖਾਏ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਠੰਡੀ ਠੰਡੀ ਫੁੱਲ ਆ ਹਨਾ ਬਾਈ।
ਹਾਂ ਹਾਂ ਬਾਈ, ਜਿਵੇਂ ਮਰਜ਼ੀ ਹੱਥ ਫੇਰ ਖੋਲੀ ਸੱਤ
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਬਈ। ਪਹਿਲੇ ਸੀ 17 ਲੀਟਰ ਚ ਹੋਇਆ। ਹਾਂ, ਬਾਂਦਰ ਚੱਡੇ ਦੀ ਆ।
17 ਲੀਟਰ ਪਹਿਲੇ ਸੂਏ ਦਾ ਰਿਕਾਰਡ ਆ।
ਹਾਂ,
ਥਣ ਲੇਵਾ ਬੜਾ ਚੰਗਾ, ਫੇਸ ਬੜਾ ਪਿਆਰਾ, ਕੱਦ ਵਿੱਡ ਚੰਗਾ, ਰੰਗ ਰੂਪ ਕਰਮ ਵਾਲੀ ਦਾ ਚੰਗਾ, ਤੋਰਾ ਤਾਰਾ ਦਿਖਾ ਦਿੰਦੇ ਆ ਬਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਊਂ ਠੰਡੀ ਠੁੰਡੀ ਆ ਬਈ, ਜਿਵੇਂ ਮਰਜ਼ੀ ਕੋਈ ਚੀਜ਼।
ਠੀਕ ਆ ਬਾਈ।
ਹਾਂ
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਵੀਰੇ, ਇਹ 65,000 ਦੀ ਦੇਵਾਂ ਕੱਚੀ ਕੱਚੀ ਵੀਰੇ।
ਠੀਕ ਆ, ਮਾਨਤਾਨ ਹੋ ਜੂ ਵੀਰੇ।
ਹਾਂ ਹਾਂ, ਇਹ ਚ ਮਾਨਤਾ ਨਹੀਂ ਕਰਾਂਗੇ ਵੀਰੇ 65,000।
ਠੀਕ ਆ, 65,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਹਾਂ,
ਅੱਗੇ ਵੀਰੇ 2 ਨੰਬਰ।
ਇਹ ਵੀਰੇ ਤੋਕੜਾ, 2.5 ਮਹੀਨੇ ਦੀ ਸੂਈ ਵੀ ਆ, ਠੀਕ ਆ।
ਠੀਕ ਆ।
ਆਪਾਂ ਨੂੰ 10 ਲੀਟਰ ਦੁੱਧ ਅਗਲੇ ਮੰਨ ਕੇ ਤੇ 8 ਲੀਟਰ ਆਪਾਂ ਚੋਇਆ, ਕੱਲ ਹੀ ਲਿਆਂਦੀ ਆ ਵੀਰੇ।
ਠੀਕ ਆ ਬਾਈ।
ਹਾਂ ਵੀਰੇ, ਕੋਈ ਤਾਂ ਹਾਂ ਨੈਟ ਤਿਆਰ ਆ, 8 ਲੀਟਰ।
ਨੈਟ ਤਿਆਰ ਆ, ਭਾਵੇਂ ਦੋ ਡੰਗ ਚੋਲੇ ਹਨਾ।
ਹਾਂ ਵੀਰੇ,
ਲੈ ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਜੇ ਬਈ ਗਾਣੇ ਜੀ ਨਹੀਂ ਲਾਇਆ ਨਾ, ਪੱਠੇ ਪੁੱਠੇ ਨਹੀਂ ਖਾਂਦੀ, ਰੰਬੂ ਹੀ ਜਾਂਦੀ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਦੂਜਾ ਸੂਆ ਬੈੜ ਆ, ਮੂੰਹ ਚਾਰ ਦੰਦ,
ਠੀਕ ਆ ਬਾਈ। ਮੂੰਹੋਂ ਚਾਰ ਦੰਦ, ਦੂਜਾ ਸੂਆ ਬਾਈ, ਤੋਕੜਾ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ, ਆਰਡਰ ਕਮਾਲ ਦਾ।
ਜਾਤ ਜੂਤ ਫੁੱਲ ਆ ਬਈ, ਜਿਵੇਂ ਮਰਜੀ ਬਹਿ ਜਾ ਬਈ, ਇੱਥੇ ਖੜੀ ਖੁੜੀ ਕੋਈ ਚੱਕਰ ਨਹੀਂ, ਨਿਆਣਾ ਪਾ ਨਾ ਪਾ, ਲੈ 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 ਲੈ।
ਠੀਕ ਆ। ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕਰਮ ਵਾਲੀ ਕਹਿੰਦੀ ਕੁਛ ਨਹੀਂ, ਪੂਰੀ ਠੰਡੀ ਸੀਲਾ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ ਨਾ ਆਪਾਂ।
ਹਾਂ,
ਮੁੱਲ ਕੀ ਆ ਬਈ ਜਾਇਜ਼ ਆ?
ਇਹ ਵੀਰੇ 35,000 ਦੀ ਦੇਵਾਂਗੇ ਵੀਰੇ।
ਮਾਨਤਾਨ ਹੋ ਜੀ।
ਵਾਹ ਬਈ, ਮਾਨਤਾ ਨਹੀਂ ਕਰਾਂਗੇ ਕੋਈ।
ਠੀਕ ਆ ਬਾਈ।
ਹਾਂ ਵੀਰੇ,
ਹਾਂ, ਮੁੱਲ ਜਾਇਜ਼ ਆ ਬਾਈ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਲਾਸਟ ਸੂਈ ਵੀ ਆ?
ਹਾਂ ਵੀਰੇ, ਇਹ ਦੂਜਾ ਸੂਆ ਸੂਈ ਵੀ ਆ ਵੀਰੇ।
ਕਿਹੜਾ ਸੂਆ ਸੂਈ ਆ? ਕਦੋਂ ਸੂਈ ਆ ਬਾਈ?
ਇਹ ਸੂਈ ਨੂੰ 4 ਦਿਨ ਹੋ ਗਏ ਵੀਰੇ।
4 ਦਿਨ ਹੋ ਗਏ।
ਹਾਂ ਵੀਰੇ, 18 ਬੱਚਾ ਮਗਰ ਬੱਸਾ ਵੀਰੇ।
ਬੱਚਾ ਕੀ ਆ? ਬੱਚਾ ਬਾਈ। ਠੀਕ ਆ।
ਹਾਂ ਬਈ, ਕੱਦ ਕੁੱਦ ਬਹੁਤ ਆ ਬੈਠ ਦਾ, ਚੜਾਈ ਚੜੂਈ ਬਹੁਤ ਲੰਬੀ ਆ।
ਸਹੀ ਗੱਲ ਆ ਬਾਈ।
ਹਾਂ ਵੀਰੇ, ਇਹ ਵੇਲੇ 18 ਲੀਟਰ ਦੁੱਧ ਤਿਆਰ ਆ ਵੀਰੇ।
ਕਿੰਨਾ ਬੋਲਾ ਜਾਂ ਦੁੱਧ ਤਿਆਰ ਆ ਹੁਣ? ਨੈਟ ਤਿਆਰ ਆ ਬਾਈ।
ਹਾਂ ਵੀਰੇ, ਆਪਾਂ 20 ਮੰਨ ਕੇ ਦੇਵਾਂਗੇ, ਉਹ ਅਗਲੇ ਦੀ ਕਿਸਮਤ ਆ, ਵੱਧ ਦੇਵੇ ਘੱਟ ਦੇਵੇ।
ਆਰਡਰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਹਾਂ, ਹਜੇ ਤਾਂ ਲੈ ਵੀਰੇ ਹੱਥ ਨੂੰ ਬਣ ਜਾਣਾ ਇਹਨੇ। ਹਾਂ ਹਾਂ ਬਈ,
ਸਾਰੀਆਂ ਵਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੈਣਾ। ਸੂਈ ਸਵਾਈ ਬੱਚਾ ਮਗਰ ਬੱਚਾ ਬਾਈ।
ਮੂੰਹੋਂ ਚਾਰ ਦੰਦ ਆ ਵੀਰੇ।
ਕੱਦ ਕੁੱਦ ਦੇਖ ਵੀਰੇ, ਲੰਬੀ ਡੰਗੀ।
ਸਹੀ ਗੱਲ ਆ ਬਾਈ।
ਹਾਂ।
ਮੁੱਲ ਕੀ ਆ ਭਰਾ ਇਹਦਾ?
ਇਹ ਵੀਰੇ ਫੋਨ ਤੇ ਕਰਾਂਗੇ ਇਹਦਾ ਮੁੱਲ ਆਪਾਂ।
ਜਾਇਜ਼ ਹੋ?
ਹਾਂ, ਮੁੱਲ ਜਮਾ ਜਾਇਜ਼ ਹੋਊ ਬਾਈ।
ਠੀਕ ਆ। ਮੁੱਲ ਆ ਬਾਈ।
ਹਾਂ, ਆ ਇਹਦਾ ਮਾਨ ਤਾਨ ਵੀ ਕਰਾਂਗੇ, ਠੀਕ ਹੈ ਬਾਈ। ਥੋੜਾ ਬੱਚੇ ਦਾ ਕਰਦੀ ਆ, ਤੁਹਾਨੂੰ ਖੜ ਕੇ ਦਿਖਾਉਂਦੇ ਆ।
ਠੀਕ ਆ ਬਾਈ। ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਜਿਵੇਂ ਮਰਜ਼ੀ ਬੈਠੀ ਬੁੱਠੀ ਜਾ, ਖੜਾਈ ਇੱਕ ਮਿੰਟ।
ਲੈ ਠੰਡੀ ਫੁੱਲ ਆ ਹਨਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਲੈ ਵੀਰੇ, ਲੈ ਧਾਰਾਂ ਵੀ ਮਾਰ ਦਿੰਦੇ ਵੀਰੇ, ਲੈ
ਚਵਾਈ ਵੀ ਬਾਈ ਕਹਿੰਦਾ ਕਰਕੇ ਦਿਖਾਈ ਦਿੰਦੇ ਆ, ਲੈ ਕਿਆ ਬਾਤ, ਚੋਣ ਬੜਾ ਚੰਗਾ ਹਨਾ।
ਲੈ ਲੈ ਵੀਰੇ। ਹਾਂ ਬਈ,
ਧਾਰ ਦੇਖੋ ਬਾਈ, ਗੰਨੇ ਵਰਗੀ ਧਾਰ ਆ। ਲੈ ਚਵਾਈ ਚ ਵੀ ਫੁੱਲ ਚੰਗੀ ਆ।
ਲੈ ਬਈ,
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾਤਾ ਵੀ ਕੋਈ ਚੱਕਰ ਨਹੀਂ।
ਲੈ ਮੂਰਲੇ ਥਣਾ ਵੀ।
ਚਵਾਈ ਚ ਵੀ ਫੁੱਲ ਚੰਗੀ ਆ। ਕਿਆ ਬਾਤ ਆ, ਠੰਡੀ ਸੀਲ ਆ ਬਾਈ।
ਹਾਂ ਤੋਰੀ ਇੱਕ ਵਾਰੀ ਹੋਰ ਉਧਰ।
ਤੋਰ ਦੇ ਬਈ ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਚੰਗਾ, ਚਮਕ ਬੈਠ ਤੇ ਫੁੱਲ ਆ ਬਾਈ, ਫੇਸ ਬੜਾ ਪਿਆਰਾ ਹੈ।
ਕੱਦ ਕੁੱਦ ਬਾਈ, ਚਮਕ ਚੁੰਕ ਦੇਖ ਬਾਈ ਬੈਠ ਦੇ। ਹਾਂ ਵੀਰੇ, 20 ਲੀਟਰ ਦਾ ਖੁੱਲਾ ਪਊ ਵੀਰੇ ਦੁੱਧ, ਆਪਾਂ ਕੋਈ 25 ਨਹੀਂ ਕਹਿੰਦੇ, 20 ਮੰਨ ਕੇ ਦੇਵਾਂਗੇ।
ਠੀਕ ਆ ਬਾਈ।
ਹਾਂ ਬਈ, ਜਮਾ ਜਾਇਜ਼ ਕਰਾਂਗੇ ਵੀਰੇ।
ਮੁੱਲ ਵੀਰੇ ਜਾਇਜ਼ ਹੀ ਹੋਣਾ। ਠੀਕ ਆ ਬਾਈ, ਮੋੜ ਲਿਆ।
ਹਾਂ, ਮਗਰ ਬੱਚਾ ਵੀਰੇ।
ਮਗਰ ਬੱਚਾ ਬਾਈ, ਸੂਈ ਸਵਾਈ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।